ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਪਰਮਾਤਮਾ ਕਦੋਂ ਕਿਸਮਤ ਬਦਲਦੇ ਕੁਛ ਨਹੀਂ ਪਤਾ ਹੁੰਦਾ। Samana ਦਾ ਪਿੰਡ ਗਾਜੀ ਸਲਾਰ, ਜਿੱਥੇ ਚੰਨਾ ਰਾਮ ਤੁਸੀਂ ਦੇਖ ਰਹੇ ਹੋ, ਉਸ ਦਰਗਾਹ ਤੇ ਖੜੇ ਹਾਂ ਅਸੀਂ, ਜਿਸ ਦਰਗਾਹ ਤੇ ਇਸਕੇ ਪਰਿਵਾਰ ਨੇ, ਇਸਕੇ ਬਜ਼ੁਰਗਾਂ ਨੇ ਸੇਵਾ ਕੀਤੀ ਔਰ ਉਸ ਸੇਵਾ ਦਾ ਫਲ ਚੰਨਾ ਰਾਮ ਨੂੰ ਮਿਲਿਆ। ਪੰਜਾਬ ਸਰਕਾਰ ਦੀ ਲੋਹੜੀ ਬੰਪਰ ਡਰਾ ਢਾਈ ਕਰੋੜ ਦਾ ਸੀ, ਜਿਹੜਾ ਕਿ ਇਨਾਮ ਦੇ ਵਿੱਚ ਢਾਈ ਕਰੋੜ ਚੰਨਾ ਰਾਮ ਨੂੰ ਮਿਲੇ ਹੈ। ਚੰਨਾ ਰਾਮ ਅੱਜ ਕਿਸ ਤਰ੍ਹਾਂ ਮਹਿਸੂਸ ਕਰਦਾ ਹੈ? ਚੰਨਾ ਰਾਮ, ਕੀ ਹਾਲਾਤ ਹੈ ਘਰ ਦੇ ਤੁਹਾਡੇ?
ਹਾਲਾਤ ਜੀ ਬਿਲਕੁਲ ਠੀਕ ਨੇ, ਬਾਬੇ ਦੀ ਕਿਰਪਾ ਜੀ, ਪੂਰੀ ਖੁਸ਼ੀ ਦੀ ਲਹਿਰ ਜੀ।
ਹੂੰ ਇਹ ਲਾਟਰੀਆਂ ਤੁਸੀਂ ਕਿੰਨੇ ਟਾਈਮ ਤੋਂ ਲਾ ਰਹੇ ਥੇ?
ਤੇ ਇਹ ਪੰਜ ਸਾਲ ਤੋਂ ਲਾ ਰਹੇ ਜੀ ਆਪਾਂ, ਪੰਜ ਸਾਲ ਤੋਂ ਲਗਾਤਾਰ ਭਰਦੇ ਰਹੇ ਜੀ ਆਪਾਂ।
ਹੂੰ ਤੇ ਅੱਜ ਕੀ ਮਹਿਸੂਸ ਕਰ ਰਹੇ ਹੋ ਤੁਸੀਂ?
ਮਹਿਸੂਸ ਕਿਆ ਕਰਨਾ, ਬਾਬੇ ਦੀ ਕਿਰਪਾ ਜੀ ਪੂਰੀ।
ਹੂੰ ਕੀ ਕਰੋਗੇ ਪਿੰਡ ਦੇ ਵਿੱਚ ਹੁਣ?
ਹਾਂਜੀ
ਪਿੰਡ ਦੇ ਵਿੱਚ ਕੁਝ ਚੰਗਾ ਕੰਮ ਵੀ ਕਰੋਗੇ?
ਹਾਂਜੀ ਹਾਂਜੀ, ਜੋ ਬਾਬਾ ਚੰਗਾ ਕੰਮ ਸਾਡੇ ਤੋਂ ਕਰਾਇਆ ਆਪਾਂ ਕਰਾਂਗੇ ਜੀ।
ਹੈਂ? ਹੂੰ ਬੱਚੇ ਕੀ ਇੰਨੇ ਕਿੰਨੇ ਤੁਹਾਡੇ?
ਹਾਂਜੀ। ਮੇਰੇ ਦੋ ਬੇਟੇ ਜੀ, ਇੱਕ ਬੇਟੀ ਹੈ ਜੀ।
ਤੇ ਲਾਟਰੀ ਤੁਸੀਂ ਕਿੰਨੇ ਟਾਈਮ ਤੋਂ ਲਾ ਰਹੇ ਤੇ?
ਪੰਜ ਸਾਲ ਤੋਂ ਜੀ ਲਗਾਤਾਰ ਭਰਦੇ ਆ ਰਹੇ ਹਾਂ।
ਅੱਜ ਫਲ ਮਿਲਿਆ?
ਹਾਂਜੀ ਹਾਂਜੀ, ਕਿਰਪਾ ਬਾਬੇ ਦੀ ਜੀ, ਸੇਵਾ ਦੀ ਮੇਵਾ ਮਿਲੀ ਜੀ ਆਪਾਂ ਨੂੰ।
ਬਹੁਤ ਮਿਹਨਤ ਕੀਤੀ ਹੈ। ਮੈਂ ਤਾਂ ਬਹੁਤ ਦੁੱਖ ਵੇਖਿਆ ਹੈ।
ਹੂੰ
ਹਾਂ,
ਗਰੀਬੀ ਵੜਦੇ ਕੀ ਗੱਲ।
ਗਰੀਬੀ ਕਿੰਨੀ ਕੁ ਦੇਖੀ ਤੁਸੀਂ?
ਬਹੁਤ ਗਰੀਬੀ ਦੇਖੀ।
ਪਰ ਅੱਜ ਕਿਰਪਾ ਹੋਈ ਹੈ?
ਅੱਜ ਹੋ ਗਈ, ਬਾਬੇ ਦੀ ਕਿਰਪਾ ਅੱਜ ਹੋਈ।
ਹੂੰ
ਬਿਲਕੁਲ ਬਹੁਤ ਵਧੀਆ ਹੋਇਆ ਜੀ। ਇਹ ਚੰਨਾ ਰਾਮ ਵੀ ਦਰਗਾਹ ਤੇ ਬਹੁਤ ਜ਼ਿਆਦਾ ਲਗਨ ਨਾਲ ਸੇਵਾ ਕਰਦਾ ਰਿਹਾ।
ਹੂੰ
ਹਰ ਵੀਰਵਾਰ ਨੂੰ ਇਹ ਸਵੇਰ ਚਾਰ ਵਜੇ ਆਉਂਦਾ ਇੱਥੇ, ਸ- ਬਾਬੇ ਦਾ ਇਸ਼ਨਾਨ ਕਰਾਉਂਦਾ, ਹੋਰ ਵੀ ਦੇਖ ਰੇਖ ਕਰਦਾ ਤੇ ਪਿੰਡ 'ਚ ਵੀ ਵਧੀਆ ਮਤਲਬ ਭਾਈਚਾਰੇ ਨਾਲ ਐਂ ਸਾਰੇ ਕੰਮ ਪੂਰੀ ਡਿਊਟੀ ਨਾਲ ਨਿਭਾਉਂਦਾ।
ਅੱਜ ਪੂਰਾ ਪਿੰਡ ਕੀ ਮਹਿਸੂਸ ਕਰ ਰਿਹਾ ਹੈ?
ਪਰ ਪੂਰੇ ਪਿੰਡ 'ਚ ਹੀ ਖੁਸ਼ੀ ਹੈ ਜੀ।
ਹੂੰ
ਇਹਨਾਂ ਦੇ ਨਾਲ ਇੱਕ ਪਿੰਡ ਦੇ ਵਿੱਚ ਸਾਰੇ ਪਿੰਡ ਦੀ ਬੱਚੇ ਬੱਚੇ ਨੂੰ ਹੀ ਖੁਸ਼ੀ ਹੈ ਤੇ ਪਿੰਡ ਦਾ ਨਾਂ ਵੀ ਇਹਨਾਂ ਨੇ ਰੌਸ਼ਨ।
ਇਹਦੇ ਨਾਲ ਬਿੰਦਰ ਬਿੰਦਰ ਰਹਿੰਦਾ ਹੈ, ਜਿਵੇਂ ਕਹਿੰਦੇ ਬਿੰਦਰ ਦੀ ਕੀ ਮੰਨ ਲਓ ਇਸਕਾ ਵੀ ਕੋਈ ਕਰਮ ਜੱਗਿਆ ਇਹਦੇ ਨਾਲ ਲੱਗਿਆ ਜਿਹੜਾ ਜੁੜੇ
ਹਾਂਜੀ, ਹੁਣ ਐ ਅਸੀਂ ਤਾਂ ਦੇਖੋ ਪਿੰਡ 'ਚ ਵੀ ਐ ਮਹਿਸੂਸ ਕਰਦੇ ਆ ਵੀ ਸ਼ਾਇਦ ਬਿੰਦਰ ਦੇ ਕਰਮਾਂ ਕਰਕੇ ਚੰਨਾ ਵੀ ਨਾਲ ਇਹਦੇ ਜਾਗ ਪਏ ਜਾਂ ਚੰਨੇ ਦੇ ਕਰਮ ਨਾਲ ਬਿੰਦਰ ਦੇ ਜਾਗ ਪਏ।
ਤਰ ਗਿਆ, ਤਾਰ ਤਰ ਗਏ।
ਇਹਨਾਂ ਦਾ ਆਪਸ 'ਚ ਵੀ ਬਹੁਤ ਤਾਲਮੇਲ ਪ੍ਰੇਮ ਰਿਹਾ ਹੈ। ਹੁਣ ਵੀ ਇਦਾਂ ਕਰਕੇ ਚਲੋ ਸਾਨੂੰ ਵੀ ਬਹੁਤ ਖੁਸ਼ੀ ਹੈ। ਮੈਂ ਇੱਥੋਂ ਅ, ਦਰਗਾਹ ਦੇ ਅ, ਪ੍ਰਧਾਨ ਆ ਜੀ, ਪਰ ਸਾਨੂੰ ਇਹ ਹੈ ਵੀ ਚਲੋ ਇਹ ਦਰਗਾਹ ਤੇ ਵੀ ਅ, ਕੁਛ ਨਾ ਕੁਛ ਸੇਵਾ ਜ਼ਰੂਰ ਕਰੂਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC News Samana.